ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਦਾ ਅਗਲਾ ਕਾਂਡ ਸੱਤ। ਬਾਪੂ ਜੀ ਉੱਪਰ ਸਾੜ ਸਤੀ ਦਾ ਗਰੋਹ ਸੀ, ਜਿਸ ਲਈ ਸਤਵਾਹ ਕਰਾਉਣ ਦਾ ਬਿਸ਼ਨੇ ਪ੍ਰੋਹਤ ਨੇ ਉਪਾਅ ਦੱਸਿਆ ਸੀ। ਦਾਦੀ ਮਾਂ ਪਿੰਡੋਂ ਆ ਕੇ ਮੈਨੂੰ ਲੈ ਗਈ ਤੇ ਨਾਲ ਹੀ ਬੇਜੀ ਹੋਰਾਂ ਨੂੰ ਦੱਸ ਗਈ, ਐਤਵਾਰ ਸਤਪਾਹ ਮੁੱਕੂ, ਉਧਰ ਨਾਲੇ ਯੱਗ ਕਰਾਂਗੇ, ਤੁਸੀਂ ਵੀ ਆ ਜਿਓ। ਲਿਪ ਪੋਚ ਕੇ ਵਿਹੜੇ ਵਿੱਚ ਬੇਦੀ ਗੱਡੀ ਗਈ, ਹਵਨ ਕੁੰਡ ਬਣਾਇਆ ਗਿਆ, ਹਵਨ ਦੀ ਸਮੱਗਰੀ ਲਿਆਂਦੀ ਗਈ। ਮੰਤਰ ਜਾਪ, ਹਵਨ, ਧੂਫ, ਚਿੱਟੀਆਂ ਧੋਤੀਆਂ ਵਾਲੇ ਜਨੇਊ ਪਾਈ, ਤਿਲਕ ਲਾਈ ਪੂਜਾ ਕਰ ਰਹੇ ਪੰਡਤ। ਲੱਗਦਾ ਸੀ ਹੁਣ ਸਾੜ ਸਤੀ ਕਿਵੇਂ ਰਹਿ ਜੂ ਇਸ ਘਰ ਵਿੱਚ। ਦਾਦੀ ਮਾਂ ਘਿਓ ਦੇ ਦੀਵੇ ਡੰਗਦੀ, ਪੰਡਤਾਂ ਦੇ ਪੈਰ ਧੋ ਧੋ ਕੇ ਭੋਜਨ ਛਕਾਉਂਦੀ, ਮੂੰਹ ਵਿੱਚ ਮੰਨਤਾ ਮੰਨਦੀ, ਇੱਕ ਤਾਂ ਮੇਰੇ ਦੀਵੇ ਨਾਲ ਦੀਵਾ ਲੱਗ ਜੇ, ਮੇਰੀ ਜਿਉਂਦੀ ਜਿਉਂਦੀ ਕਾਕੇ ਦੇ ਮੁੰਡਾ ਹੋ ਜੇ, ਦੂਜਾ ਉਹ ਸ਼ਰਾਬ ਛੱਡ ਜੇ, ਇਹ ਵਿਚਾਰੀਏ ਸਾੜ ਸਤੀਏ ਮਿਹਰ ਦੀ ਨਜ਼ਰ ਕਰੀਂ। ਚਾਰ ਕੁ ਦਿਨ ਹੋਏ ਸਨ ਸਤਵਾ ਚੱਲਦੇ ਨੂੰ। ਗੰਗਾ ਜਲ ਛਿੜਕ ਕੇ ਹਰੀ ਓਮ ਹਰੀ ਓਮ ਕਰਕੇ ਤੁਰਦੇ ਫਿਰਦੇ ਬਿਸ਼ਨੇ ਪੰਡਤ ਦੀ ਨਿਗਰਾਨੀ ਹੇਠ ਮੰਤਰਾਂ ਦਾ ਜਾਪ, ਧੂਫ, ਗੂਗਲ ਦੀ ਖੁਸ਼ਬੂ, ਹਵਨ 'ਚ ਤਿੜ ਤਿੜ ਕਰਕੇ ਜਲ ਰਹੀ ਸਮੱਗਰੀ ਦੀ ਸੁਗੰਧ ਘਰ ਨੂੰ ਤੀਰਥ ਜਿਹਾ ਬਣਾ ਰਹੀ ਸੀ। ਪਤਾ ਨਹੀਂ ਕਿਹਨੇ ਬਾਪੂ ਜੀ ਨੂੰ ਪਟਿਆਲੇ ਜਾ ਕੇ ਦੱਸਿਆ ਕਿ ਤੇਰੇ ਸਿਰੋਂ ਸਾੜ ਸਤੀ ਲਾਹੁਣ ਲਈ ਸਤਵਾ ਕਰਾਇਆ ਜਾ ਰਿਹਾ। ਇੱਕ ਦਿਨ ਆਥਣੇ ਜੇ ਬਾਬਾ ਜੀ ਬਾਹਰ ਗਏ ਹੋਏ ਸਨ ਤਾਂ ਬਾਪੂ ਜੀ ਆ ਪਹੁੰਚੇ। ਤੁਰ ਜੋ ਟੋਂਡਿਓ ਇੱਥੋਂ, ਨਹੀਂ ਟੰਬੇ ਖਾ ਕੇ ਜਾਓਗੇ। ਉਹਨਾਂ ਹੈਰਾਨ ਪਰੇਸ਼ਾਨ ਝਾਕ ਰਹੇ ਪੰਡਤਾਂ ਨੂੰ ਗਰਜ ਕੇ ਆਖਿਆ, ਨਾ ਮੇਰਾ ਪੁੱਤ, ਹਾੜੇ ਮੇਰਾ ਪੁੱਤ, ਇਉਂ ਨਾ ਕਰ, ਸਤਵਾ ਵਿਚਾਰਿਓਂ ਟੁੱਟਣਾ ਤਾਂ ਬਹੁਤ ਹੀ ਮਾੜਾ ਹੁੰਦਾ। ਮਾਂ ਹੱਥ ਜੋੜ ਰਹੀ ਸੀ, ਬ੍ਰਾਹਮਣ ਜੱਕੋ ਤੱਕੋ ਵੇ ਸਨ। ਉਹ ਮੈਂ ਕਹਿੰਦਾ ਭਲੀ ਪਾਤ ਨਾਲ ਵਗ ਜਾਓ, ਨਹੀਂ ਛਿੱਤਰ ਖਾ ਕੇ ਜਾਓਗੇ। ਬਾਪੂ ਜੀ ਨੇ ਦਾਦੀ ਮਾਂ ਨੂੰ ਬਾਂਹ ਨਾਲ ਪਰਾਂ ਧਕੇਲ ਕੇ ਬੇਦੀ ਪੁੱਟਣੀ ਸ਼ੁਰੂ ਕਰ ਦਿੱਤੀ। ਪੰਡਿਤ ਹਰੇ ਰਾਮ ਹਰੇ ਰਾਮ ਕਰਦੇ ਜੋ ਕੁਝ ਵੀ ਜਿਹਦੇ ਹੱਥ ਆਇਆ ਚੁੱਕ ਕੇ ਪੱਤਰਾ ਬਚ ਗਏ। ਬਾਪੂ ਜੀ ਨੇ ਸ਼ਰਾਬ ਪੀਤੀ ਹੋਈ ਸੀ, ਬੇਦੀ ਪੁੱਟ ਸੁੱਟੀ, ਕੇਲਿਆਂ ਦੇ ਮੁੱਢ ਭੁੰਜੇ ਪਟਕਾ ਮਾਰੇ। ਵੀਹੀ ਵਿਹੜਾ ਢੱਕੋ ਢੱਕੀ ਕੋਠਿਆਂ ਤੇ ਖੜਾ ਦੇਖ ਰਿਹਾ ਸੀ। ਦਾਦੀ ਮਾਂ ਖੂਹੀ ਕੋਲ ਭੁੰਜੇ ਬੈਠ ਕੇ ਰੋਈ ਜਾ ਰਹੀ ਸੀ। ਮੈਂ ਜੇ ਸੌ ਰੁਪਇਆ ਮੰਗ ਲਾਂ ਤਾਂ ਸਾਰੇ ਟੱਬਰ ਤੇ ਗੋਲੀ ਵੱਜ ਜਾਂਦੀ ਹੈ ਤੇ ਇਹਨਾਂ ਟੋਂਗਿਆਂ ਨੂੰ ਹਜ਼ਾਰਾਂ ਰੁਪਏ ਚਲੇ ਜਾਂਦੇ ਨੇ। ਵੜਨ ਮੇਰੇ ਘਰ ਮੁੜ ਕੇ ਜੇ ਟੰਗਾ ਨਾ ਵੱਢ ਦਿਆਂ। ਬਾਪੂ ਜੀ ਉੱਚੀ ਉੱਚੀ ਬੋਲ ਰਹੇ ਸਨ। ਵੇ ਨਿਜ ਹੋਇਆ, ਰਹਿਣ ਦੇ ਤੁਰਦਾ ਇਸ ਘਰ ਨੂੰ, ਜੜ੍ਹਾਂ ਪੱਟੀਆਂ ਵਾਲਿਆ, ਕਿਉਂ ਤੂੰ ਦਰਗਾਹੋਂ ਧੱਕਿਆ ਗਿਆ, ਖੋਟੀ ਕਿਸਮਤ ਵਾਲਿਆ, ਤੈਂ ਮੈਨੂੰ ਹੀ ਤਪਾਉਣਾ, ਭੁੰਨ ਕੇ ਰੱਖਤਾ ਭੱਠੀ ਦੀ ਕਿੱਲ ਵਾਂਗੂ। ਦਾਦੀ ਮਾਂ ਗਾਲਾਂ ਦੇ ਰਹੀ ਸੀ। ਬਾਪੂ ਜੀ ਨੇ ਡੋਲ ਭਰਾ ਕੇ ਖੂਹੀ ਚੋਂ ਪਾਣੀ ਕੱਢਿਆ, ਜੱਗ ਵਿੱਚ ਪਾਇਆ ਤੇ ਕੋਠੇ ਜਾ ਚੜ੍ਹੇ। ਘੰਟੇ ਕੁ ਮਗਰੋਂ ਜਦੋਂ ਬਾਬਾ ਜੀ ਆਏ, ਸਭ ਕੁਝ ਦੇਖ ਕੇ ਬੋਲੇ, ਹੁਣ ਨਹੀਂ ਇਸ ਘਰ ਦਾ ਟਿਕਾਣਾ, ਜਿਹੜਾ ਬੰਦਾ ਧਰਮ ਕਰਮ ਗਮਾ ਬੈਠਦਾ ਉਸ ਦਾ ਨਹੀਂ ਫੇਰ ਕੁਛ ਬਚਦਾ। ਹੈ ਕਿੱਥੇ ਉਹ? ਸਾਲੇ ਕੰਜਰ ਨੂੰ ਪੁੱਛਾਂ ਤਾਂ ਸਹੀ। ਚੁਬਾਰੇ ਵਿੱਚ ਨਿੱਕਾ ਛਿੰਬਾ ਦੇਖ ਕੇ ਆਇਆ। ਬਦਰੇ ਨੇ ਬਾਹਰੋਂ ਆ ਕੇ ਦੱਸਿਆ ਕਿ ਉਹ ਤਾਂ ਵਗ ਗਿਆ ਪਟਿਆਲੇ ਨੂੰ। ਬਾਬਾ ਜੀ ਬੜੀ ਰਾਤ ਤੀਕ ਬਿਸ਼ਨੇ ਪ੍ਰੋਹਤ ਨਾਲ ਸਲਾਹ ਕਰਦੇ ਰਹੇ। ਕੁਛ ਵੀ ਪ੍ਰੋਹਤ ਜੀ ਉਪਾਅ ਕਰੋ, ਐਤਕੀ ਮੁੰਡਾ ਹੋ ਜਾਏ, ਮੈਂ ਸਭ ਕੁਝ ਉਸ ਦੇ ਨਾਂ ਕਰ ਜਾਂ, ਫਿਰ ਭਾਵੇਂ ਅਗਲੇ ਦਿਨ ਮਰ ਜਾਂ, ਨਹੀਂ ਇਸ ਨੇ ਸ਼ਰਾਬ ਮੂੰਹ ਘਰ ਉਜਾੜ ਦੇਣਾ। ਦੂਜਾ ਮੈਂ ਚਾਹੁੰਦਾ ਵੱਡੀਆਂ ਦੋ ਕੁੜੀਆਂ ਦੇ ਵਿਆਹ ਕਰ ਜਾਂ ਆਪਣੇ ਹੱਥੀਂ।
ਬੱਚੀਆਂ ਤਾਂ ਹਜੇ ਨਿਆਣੀਆਂ ਨੇ, ਪੁਰੋਹਿਤ ਨੇ ਆਖਿਆ। ਸਾਲ ਛੇ ਮਹੀਨੇ ਤਾਂ ਦੇਖਦੇ ਲੰਘ ਜਾਣੇ ਨੇ, ਚੰਗੇ ਘਰ ਕਿਹੜਾ ਛੇਤੀ ਥਿਆ ਜਾਂਦੇ ਨੇ। ਇਸ ਤੋਂ ਪਿੱਛੋਂ ਬਾਬਾ ਜੀ ਨੇ ਚੰਗੇ ਘਰ-ਬਾਰ ਟੋਲਣੇ ਸ਼ੁਰੂ ਕਰ ਦਿੱਤੇ। ਇਸ ਖਾਤਰ ਸੰਤਾ ਨਾਈ ਤੇ ਬਿਸ਼ਨਾ ਪੁਰੋਹਿਤ ਵੀ ਵਾਂਢੇ ਤੁਰੇ ਰਹਿੰਦੇ। ਵਾਪਸ ਆ ਕੇ ਬਾਬਾ ਜੀ ਨੂੰ ਪਤਾ ਸਤਾ ਦਿੰਦੇ, ਫਲਾਣੇ ਦੇ ਇੰਨੀ ਜ਼ਮੀਨ ਹੈ, ਇੰਨੇ ਮੁੰਡੇ ਨੇ, ਫਲਾਣਾ ਗੋਤ ਹੈ, ਫਲਾਣੇ ਫਲਾਣੇ ਥਾਂ ਰਿਸ਼ਤੇਦਾਰੀਆਂ ਨੇ, ਧੀਆਂ ਦੇ ਅਜਿਹੇ ਅਜਿਹੇ ਕਾਰਜ ਕੀਤੇ ਨੇ, ਸੁੱਚੀ ਕੁੱਲ ਹੈ, ਇੰਨਾ ਮੁੰਡੇ ਦਾ ਕੱਦ ਹੈ, ਇਹੋ ਜਿਹਾ ਰੰਗ ਹੈ, ਐਨਵੀਂ ਜਮਾਤ 'ਚ ਪੜ੍ਹਦਾ, ਐਡੀ ਅਗਲਿਆਂ ਦੀ ਹਵੇਲੀ ਹੈ, ਚੰਗੇ ਮਾਲਦਾਰ ਬੰਦੇ ਦੱਸੀਦੇ ਨੇ, ਐਨਾ ਕੋਈ ਵਿਆਹ 'ਤੇ ਖਰਚ ਕਰਨਾ ਪਊ ਆਦਿ। ਇਹਨਾਂ ਸਾਰੀਆਂ ਗੱਲਾਂ ਬਾਰੇ ਬਾਬਾ ਜੀ ਵਿਚਾਰ ਕਰਦੇ, ਦਾਦੀ ਮਾਂ ਨੂੰ ਦੱਸਦੇ, ਆਪ ਦੇਖਣ ਜਾਂਦੇ ਤੇ ਕਦੇ-ਕਦੇ ਮੇਰੇ ਨਾਲ ਗੱਲਾਂ ਕਰਨ ਲੱਗ ਜਾਂਦੇ। ਹੋਰਨਾਂ ਸਭਨਾਂ ਥਾਵਾਂ ਨਾਲੋਂ ਸੋ ਮੈਨੂੰ ਫਲਾਣਾ ਆਲਾ ਚੰਗਾ ਲੱਗਦਾ। ਬਸ ਇੱਕੋ ਗੱਲ ਹੈ, ਮੁੰਡੇ ਦੀ ਮਾਂ ਦਾ ਸੁਭਾਅ ਚੰਗਾ ਨਹੀਂ। ਆਖਦੇ ਨੇ ਲੜਾਕੀ ਹੈ, ਉਹ ਮੁੰਡਾ ਨੇਕ ਹੈ, ਦੇਖਣ ਪਾਖਣ ਨੂੰ ਵੀ ਚੰਗਾ ਹੈ। ਪਿਓ ਤਹਿਸੀਲਦਾਰ ਹੈ, ਮੁੰਡਾ ਕਾਲਜ ਵਿੱਚ ਪੜ੍ਹਦਾ। ਪਰ ਅੱਜ ਕੱਲ੍ਹ ਨੌਕਰ ਮੁੰਡੇ ਟੱਬਰਾਂ ਨੂੰ ਨਾਲ ਰੱਖਦੇ ਨੇ। ਮਾਂ ਦਾ ਫੇਰ ਕੀ ਹੈ ਜੇ ਤੱਤੇ ਸੁਭਾਅ ਦੀ ਵੀ ਹੈ। ਦਾਦੀ ਮਾਂ ਨੇ ਦਲੀਲ ਦਿੱਤੀ ਸੀ। ਪਰ ਤੱਤੇ ਸੁਭਾਅ ਵਾਲੀ ਮਾਂ ਦਾ ਦੁੱਧ ਚੁੰਘ ਚੁੰਘ ਕੇ ਮੁੰਡਾ ਜਮਾਂ ਹੀ ਠੰਡੇ ਸੁਭਾਅ ਵਾਲਾ ਹੋਊ, ਇਹ ਕਿਵੇਂ ਕਹਿ ਸਕਦੇ ਹਾਂ? ਬਾਬਾ ਜੀ ਨੇ ਆਖਿਆ। ਵੀਹ ਥਾਂ ਦੇਖੇ ਨੇ, ਕੋਈ ਪਸੰਦ ਵੀ ਆਉਂਦਾ? ਹੋਰ ਕੀ ਰਾਏ ਦਾ ਕੌਰ ਟੋਲਣਾ। ਮਾਂ ਨੇ ਇੱਕ ਦਿਨ ਖਿੱਚ ਕੇ ਆਖਿਆ ਸੀ। ਛੋਟੀ ਲਈ ਤਾਂ ਇੱਕ ਦੋ ਥਾਂ ਜਚੇ ਨੇ, ਪਰ ਉਹ ਅਜੇ ਬਹੁਤ ਛੋਟੀ ਹੈ, ਵੱਡੀ ਲਈ ਨਹੀਂ ਕੋਈ ਜਚਿਆ। ਜਿੱਥੇ ਚਿੱਤ ਮੰਨੇ ਬਈ ਇਹ ਜਮਾਈ ਠੀਕ ਹੈ। ਧੀ ਪੁੱਤ ਨੂੰ ਇੰਨਾ ਲਾਡਲਾ ਨਹੀਂ ਰੱਖੀਦਾ। ਮੈਂ ਕਹਿੰਦੀ ਅੱਗੇ ਕਿਸਮਤ ਖਬਰੇ ਕਿਹੋ ਜਿਹੀ ਹੈ, ਫਿਰ ਅਗਲੀ ਤੰਗ ਹੁੰਦੀ ਹੈ। ਦਾਦੀ ਮਾਂ ਆਖ ਰਹੀ ਸੀ। ਮੈਂ ਵਿਆਹੂੰਗੀ ਇਹੋ ਜਿਹੇ ਘਰ ਜਿੱਥੇ ਤੰਗ ਨਾ ਹੋਵੇ। ਲੇਖਾਂ ਦਾ ਨਹੀਂ ਪਤਾ ਹੁੰਦਾ ਧੀ ਪੁੱਤ ਦਿਆਂ, ਮਾਪਾ ਤਾਂ ਹਰੇਕ ਹੀ ਚਾਹੁੰਦਾ ਧੀ ਪੁੱਤ ਸੁਖੀ ਰਹੇ। ਮੈਂ ਚਾਹੁੰਦਾ ਇਹਦੇ ਨਾਂ ਕੁਛ ਰੁਪਈਏ ਬੈਂਕ 'ਚ ਰੱਖ ਦਿਆਂ। ਇਉਂ ਨਾ ਕਰੀਂ, ਰੁਪਈਏ ਕਈ ਵਾਰੀ ਜਾਨ ਦਾ ਖੌਅ ਬਣ ਜਾਂਦੇ ਨੇ, ਅਗਲੇ ਰੁਪਈਆਂ ਖਾਤਰ ਜਾਨ ਗਵਾ ਦਿੰਦੇ ਨੇ। ਦਾਦੀ ਮਾਂ ਨੇ ਕਿਹਾ ਤਾਂ ਬਾਬਾ ਜੀ ਸੋਚੀਂ ਪੈ ਗਏ। ਇੰਨੇ ਦਿਨੀਂ ਛੋਟੇ ਭੂਆ ਜੀ ਭਰੇ ਪੀਤੇ ਆ ਪਹੁੰਚੇ। ਆ ਕੇ ਆਖਣ ਲੱਗੇ, ਬਾਪੂ ਜੀ ਤੁਹਾਨੂੰ ਆਪਣੀ ਪੋਤੀ ਦਾ ਬਹੁਤਾ ਖਿਆਲ ਹੈ, ਮੇਰਾ ਤਾਂ ਨਹੀਂ ਭੋਰਾ ਵੀ। ਮੈਨੂੰ ਪਤਾ ਲੱਗਿਆ ਤੁਸੀਂ ਦੀਪ ਖਾਤਰ ਮੁੰਡਾ ਦੇਖਦੇ ਫਿਰਦੇ ਹੋ। ਆਹੋ, ਹੋਰ ਕੁੜੀਆਂ ਨੂੰ ਘਰੇ ਬਿਠਾਈ ਛੱਡਣਾ। ਬਾਬਾ ਜੀ ਬੋਲੇ। ਮੈਂ ਤੁਹਾਨੂੰ ਦੱਸਿਆ ਤਾਂ ਸੀ ਬਈ ਦੋ ਵਰ੍ਹੇ ਹੋਏ ਜਦੋਂ ਮੇਰੇ ਕੋਲ ਮਿਲਣ ਗਈ ਹੋਈ ਸੀ ਤਾਂ ਉੱਥੇ ਮੇਰੀ ਨਣਦ ਵੀ ਆਈ ਹੋਈ ਸੀ। ਦੇਖ ਕੇ ਆਖਣ ਲੱਗੀ, ਸਾਰੇ ਬੈਠੇ ਸੀ, ਅਖੇ ਭਾਬੀ ਇਸ ਤੇਰੀ ਭਤੀਜੀ ਦਾ ਤਾਂ ਮੈਂ ਆਪਣੇ ਮੁੰਡੇ ਨੂੰ ਸਾਕ ਲੈ ਲੈਣਾ। ਮੈਂ ਹਾਸੇ 'ਚ ਕਿਹਾ, ਹੋਰ ਸਾਨੂੰ ਕੀ ਚਾਹੀਦਾ? ਤਾਂ ਆਖਣ ਲੱਗੀ, ਚੰਗਾ ਫਿਰ ਅੱਜ ਤੋਂ ਇਹ ਸਾਡੀ ਹੋਈ। ਉਦੋਂ ਤਾਂ ਇਹ ਗੱਲ ਆਈ ਗਈ ਹੋ ਗਈ, ਪਰ ਪਿਛਲੇ ਸਾਲ ਜਦੋਂ ਉਹ ਕੋਠੇ ਤੋਂ ਡਿੱਗ ਕੇ ਮਰ ਗਈ ਤਾਂ ਸਾਰਾ ਟੱਬਰ ਆਖਦਾ ਬਈ ਅਸੀਂ ਚਾਹੁੰਦੇ ਹਾਂ ਉਸ ਦੇ ਬੋਲ ਪੁਗਾਏ ਜਾਣ। ਜਾ ਕੇ ਆਪਣੇ ਬਾਪੂ ਜੀ ਨੂੰ ਆਖ ਦੀਪ ਦਾ ਰਿਸ਼ਤਾ ਬੀਬੀ ਦੇ ਮੁੰਡੇ ਨੂੰ ਕਰ ਦੇਵੇ। ਬਾਬਾ ਜੀ ਨੇ ਕੋਈ ਹੁੰਗਾਰਾ ਨਾ ਭਰਿਆ। ਹੋਰ ਤੁਹਾਨੂੰ ਚਾਹੀਦਾ ਵੀ ਕੀ ਹੈ, ਹਜ਼ਾਰ ਵਿੱਘੇ ਘਰ ਦੀ ਝੋਟੇ ਦੇ ਸਿਰ ਵਰਗੀ ਜ਼ਮੀਨ ਆ। ਮੇਰੇ ਸਹੁਰੇ ਨੇ ਕੋਈ ਛੋਟਾ ਮੋਟਾ ਘਰ ਥੋੜ੍ਹਾ ਦੇਖਿਆ ਸੀ। ਬਾਕੀ ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਗਾਂਹ ਆਪਣੀ ਕੁੜੀ, ਮੇਰੇ ਮਤਲਬ ਹੈ ਕਿ ਮੁੰਡੇ ਦੀ ਭੂਆ ਪਮਾਲ ਵਾਲੇ ਮਹਿੰਦਰ ਸਿੰਘ ਨੂੰ ਵਿਆਹੀ ਸੀ, ਜਿਸ ਦੇ ਕਈ ਪਿੰਡ ਨੇ, ਜਾਇਦਾਦ ਦਾ ਸਾਰੀ ਦਾ ਕੋਟ ਹੋਇਆ ਹੋਇਆ। ਬਾਬਾ ਜੀ ਫਿਰ ਚੁੱਪ ਸਨ। ਮੈਨੂੰ ਤਾਂ ਅਗਲਿਆਂ ਭੇਜਿਆ ਬਈ ਰੁਪਈਆ ਫੜ ਲਿਆ। ਤੂੰ ਬਲਦੇਵ ਕੁਰੇ ਕਮਲੀ ਹੋ ਗਈ ਐਂ, ਧੀਆਂ ਦੇ ਸਾਕ ਕਿਤੇ ਇਉਂ ਕੀਤੇ ਜਾਂਦੇ ਹੁੰਦੇ ਆ? ਠੀਕ ਆ, ਉਹ ਤਗੜੇ ਸਰਦਾਰ ਨੇ, ਪਰ ਮਾਂ ਮੁੰਡੇ ਦੀ ਹੈਗੀ ਨਹੀਂ, ਪਿਓ ਸ਼ਰਾਬੀ ਹੈ। ਉਸ ਘਰ ਮੈਂ ਆਪਣੀ ਪੋਤੀ ਵਿਆਹ ਦਿਆਂ, ਖੂਹ 'ਚ ਨਹੀਂ ਧੱਕਾ ਦੇ ਦੂੰ ਇਦੋਂ ਮੈਂ। ਬਾਬਾ ਜੀ ਨੇ ਤਲਖ ਹੋ ਕੇ ਆਖਿਆ, ਚੰਗਾ ਸਗੋਂ ਸੱਸ ਜੇ ਨਹੀਂ ਹੈਗੀ, ਕੁੜੀ ਜਾਂਦਿਓ ਕਾਰ ਮੁਖਤਿਆਰ ਹੋ ਜੂ ਘਰ ਦੀ। ਨਹੀਂ ਆ ਦਸ ਦਸ ਸਾਲ ਤਾਂ ਬੁੜੀਆਂ ਪੈਰ ਹੀ ਨਹੀਂ ਲੱਗਣ ਦਿੰਦੀਆਂ। ਦੂਜਾ ਜੇ ਕਿਸੇ ਦੇ ਘਰ ਕੁਛ ਹੋਊ ਉਹੀ ਸ਼ਰਾਬ ਪੀਊ, ਬਾਕੀ ਕਿਹੜਾ ਸਰਦਾਰ ਨਹੀਂ ਸ਼ਰਾਬ ਪੀਂਦਾ, ਕੋਈ ਥੋੜ੍ਹਾ ਕੋਈ ਬਹੁਤੀ, ਪੀਂਦੇ ਤਾਂ ਸਾਰੇ ਹੀ ਨੇ। ਭੂਆ ਜੀ ਦਲੀਲਾਂ ਦੇ ਰਹੇ ਸਨ। ਤੇ ਮੁੰਡਾ ਦਸਵੀਂ ਚੋਂ ਫੇਲ ਹੋਇਆ ਹੈ ਨਾ? ਬਾਬਾ ਜੀ ਨੇ ਆਖਿਆ। ਜੇ ਫੇਲ ਹੋਇਆ ਤਾਂ ਕੀ ਹੈ, ਅਗਲੇ ਸਾਲ ਪਾਸ ਹੋ ਜੂ, ਨਾਲੇ ਪੜ੍ਹ ਕੇ ਉਸਨੇ ਕੀ ਕਰਨਾ ਹੈ? ਮਾਰ ਘਰ ਲਾਈ ਨਹੀਂ ਲੱਗਦੀ, ਲੁਧਿਆਣੇ ਬੱਸਾਂ ਚੱਲਦੀਆਂ ਨੇ, ਪੰਜ ਪੰਜ ਚਾਰ ਚਾਰ ਸੌ ਦੇ ਤਾਂ ਉਹਨਾਂ ਡਰਾਈਵਰ ਰੱਖੇ ਹੋਏ ਨੇ। ਮੈਂ ਤਾਂ ਤੈਨੂੰ ਸੌ ਦੀ ਇੱਕੋ ਗੱਲ ਸੁਣਾਤੀ ਬਈ ਭਾਵੇਂ ਰਹੋ ਰਾਜੀ ਤੇ ਭਾਵੇਂ ਰਹੋ ਗੁੱਸੇ, ਮੈਂ ਉੱਥੇ ਰਿਸ਼ਤਾ ਨਹੀਂ ਕਰਨਾ। ਆਖ ਬਾਬਾ ਜੀ ਉੱਥੋਂ ਉੱਠ ਕੇ ਤੁਰ ਪਏ। ਬਾਬਾ ਜੀ ਮਾਂ ਕੋਲ ਬੈਠੇ ਕਿੰਨਾ ਹੀ ਚਿਰ ਗੱਲਾਂ ਕਰਦੇ ਰਹੇ ਤੇ ਰੋਂਦੇ ਵੀ ਰਹੇ। ਪਰ ਮਾਂ ਨੇ ਆਖਿਆ, ਜੋ ਉਹਦੇ ਜੀਅ 'ਚ ਹੈ ਉਹੀ ਕਰੂ, ਬਾਪੂ ਜੀ ਤੁਹਾਡਾ, ਮੇਰੀ ਕੀ ਵੱਟੀ ਦੀ ਹੈ। ਤੇ ਆਥਣੇ ਦਾਦੀ ਮਾਂ ਨੇ ਫਿਰ ਬਾਬਾ ਜੀ ਨਾਲ ਗੱਲ ਤੋਰੀ। ਮਖਾਂ ਗੁਲਾਬ ਕੌਰ ਦੇ ਬਾਪੂ ਜੀ ਬੰਦੇ ਦੇਖੇ ਭਾਲੇ ਨੇ, ਕਿਸੇ ਅਨੋਬੜ ਦਾ ਕੀ ਪਤਾ ਹੁੰਦਾ ਵਿੱਚੋਂ ਅਗਲਾ ਕਿਹੋ ਜਿਹਾ ਹੈ। ਨਾਲੇ ਅਗਲੇ ਬਲਦੇਵ ਕੌਰ ਨਾਲ ਨਾ ਔਖੇ ਭਾਰੇ ਹੋਣ। ਆਖਰ ਰੂੜੀ ਦਾ ਕੂੜਾ ਤਾਂ ਰੂੜੀ ਸਟਾਣੀ ਹੈ, ਕੁੜੀ ਨੂੰ ਵਿਆਹੁਣਾ ਤਾਂ ਆਈ। ਤੂੰ ਮੈਨੂੰ ਮੱਤਾਂ ਦਿੰਨੀ ਆ? ਕਹਿ ਦੇ ਬਲਦੇਵ ਕੌਰ ਨੂੰ ਮੈਂ ਨਹੀਂ ਉੱਥੇ ਸਾਕ ਕਰਨਾ। ਤੁਹਾਨੂੰ ਕੀ ਪਤਾ ਮੁੰਡੇ ਦੀ ਮਾਂ ਕੋਠੇ ਤੋਂ ਚੰਨ ਚੱਕ ਡਿੱਗ ਕੇ ਮਰੀ ਹੈ ਜਾਂ ਆਪ ਮਾਰੀ ਹੈ। ਬਾਬਾ ਜੀ ਨੇ ਤਿਉੜੀਆਂ ਪਾ ਕੇ ਕਿਹਾ, ਲੈ ਜੀ ਕੀ ਗੱਲਾਂ ਕਰਦਾ, ਇਹ ਗੱਲ ਤਾਂ ਸਾਰੇ ਜੱਗ ਨੂੰ ਪਤਾ ਵੀ ਸਲਵਾਰ ਦੀ ਮੋਰੀ 'ਚ ਪੈਰ ਫਸ ਗਿਆ ਸੀ ਤੇ ਉਹ ਕੋਠੇ ਤੇ ਡਿੱਗ ਪਈ ਤੇ ਮਰ ਗਈ। ਸਾਰੇ ਜੱਗ ਨੂੰ ਤਾਂ ਉਹੀ ਪਤਾ ਹੈ ਨਾ ਜੋ ਉਹਨਾਂ ਦੱਸਿਆ। ਲੈ ਜੀ ਕੋਈ ਗੱਲ ਹੁੰਦੀ, ਪੰਜ ਭਰਾ ਸੀ, ਅਗਲੀ ਦੇ ਜਿਉਂਦਿਆਂ ਛੱਡ ਦੇ। ਔਰ ਰਹਿਣ ਦੇ ਤੂੰ, ਸਭ ਗੱਲਾਂ ਮੈਂ ਜਾਣਦਾ ਸਰਦਾਰਾਂ ਦੇ ਘਰਾਂ 'ਚ ਜੋ ਹੁੰਦਾ। ਮੈਂ ਤਾਂ ਸਾਕ ਕਿਸੇ ਚੰਗੀ ਨੌਕਰੀ ਵਾਲੇ ਮੁੰਡੇ ਨੂੰ ਕਰਨਾ। ਬਾਕੀ ਬਲਦੇਵ ਕੌਰ ਨੂੰ ਆਖਦੇ ਬਈ ਪ੍ਰਾਹੁਣੇ ਨੂੰ ਨਾ ਭੇਜੇ ਇਸ ਕੰਮ ਖਾਤਰ, ਫੇਰ ਅਗਲਾ ਕਹੂਗਾ ਮੇਰੀ ਰੱਖੀ ਨਹੀਂ। ਇਹ ਗੱਲ ਇਹੋ ਗੱਲ ਨਹੀਂ ਹੋਣੀ। ਬਾਬਾ ਜੀ ਨੇ ਫੈਸਲਾ ਸੁਣਾ ਦਿੱਤਾ। ਭੂਆ ਜੀ ਰੋਂਦੇ ਵਾਪਸ ਚਲੇ ਗਏ। ਛੇਤੀ ਕਿਤੇ ਗੱਲ ਪੱਕੀ ਹੋ ਜਾਵੇ ਤਾਂ ਚੰਗਾ। ਇਸ ਕਲੱਛਣੇ ਟੱਬਰ ਨੇ ਮੈਨੂੰ ਦੁਖੀ ਕਰ ਮਾਰਿਆ। ਬਾਬਾ ਜੀ ਬਹੁਤ ਫਿਕਰਮੰਦ ਹੋ ਕੇ ਆਖ ਰਹੇ ਸਨ। ਉਧਰ ਬਿਸ਼ਨਾ ਪਰੋਹਤ ਆਖ ਰਿਹਾ ਸੀ, ਕੋਈ ਉਪਾਅ ਕਰ ਲੋ ਸਤਵਾ ਦਾ, ਇਉਂ ਅੱਧ ਵਿਚਾਲੇ ਰਹਿ ਜਾਣਾ ਚੰਗਾ ਨਹੀਂ ਹੁੰਦਾ। ਸਾੜ ਸਤੀ ਬਲ ਕਰ ਰਹੀ ਹੈ। ਬੀਬੀ ਆਖਦੀ, ਜਵਾਕਾਂ ਦੀ ਰੱਬ ਮੰਨ ਲੈਂਦਾ, ਤੂੰ ਦੀਪ ਅਰਦਾਸ ਕਰਿਆ ਕਰ ਰੱਬ ਤੈਨੂੰ ਇੱਕ ਵੀਰ ਦੇ ਦੇਵੇ, ਨਹੀਂ ਤਾਂ ਇੰਦੋ ਦੇ ਮੁੰਡੇ ਤੇਰੇ ਬਾਪੂ ਜੀ ਨੂੰ ਮਾਰ ਦੇਣਗੇ ਜ਼ਮੀਨ ਸਾਂਭਣ ਖਾਤਰ। ਇੰਦੋ ਤਾਂ ਆਪ ਉਹਨਾਂ ਨੂੰ ਆਖ ਦਿੰਦੀ ਹੈ ਵੇ ਰੁੜ ਜਾਣੇ ਉਹ, ਇੱਕ ਜਣਾ ਮਾਰ ਦੇਵੋ ਕਾਕੇ ਨੂੰ, ਬਾਕੀ ਚਾਰ ਉਸੇ ਦੀ ਢੇਰੀ ਸਾਂਭ ਲਿਓ। ਇਹ ਤਾਂ ਬਾਬਾ ਜੀ ਤੋਂ ਡਰਦੇ ਨੇ ਵੀ ਕੋਹਲੂ ਥਾਣੀ ਪੜਵਾ ਦੂ ਸਾਰੇ ਟੱਬਰ ਨੂੰ, ਨਹੀਂ ਹੁਣ ਥਾਈਂ ਉਹਨਾਂ ਨੇ ਛੱਡਣਾ ਸੀ ਤੇਰੇ ਬਾਪੂ ਜੀ ਨੂੰ। ਪਰ ਬਾਪੂ ਜੀ ਕੋਲ ਬੰਦੂਕ ਹੁੰਦੀ ਹੈ, ਪਿਸਤੌਲ ਹੈ, ਉਹ ਮਾਰ ਕਿਵੇਂ ਦੇਣਗੇ? ਮੈਂ ਆਖਿਆ, ਨਹੀਂ ਇਉਂ ਸਾਹਮਣੇ ਆਏ ਤਾਂ ਉਹ ਦਸਾਂ ਬੰਦਿਆਂ ਨੂੰ ਨਹੀਂ ਵਿੱਧਦੇ, ਸਿਰ ਪੜਵਾ ਕੇ ਹੀ ਮਾਰ ਦੇਣ ਦੋ ਚੌਂ ਨੂੰ। ਪਰ ਜੇ ਅਗਲਿਆਂ ਨੇ ਹਨੇਰੇ ਸਵੇਰੇ ਵੇਲਾ ਕਵੇਲਾ ਤਕਾ ਕੇ ਮਾਰ ਕੀਤੀ ਫੇਰ ਨਹੀਂ ਕੁਛ ਬਣਨਾ।
ਮੈਂ ਤਾਂ ਹਰ ਵੇਲੇ ਸੁੱਖਾਂ ਸੁੱਖਦੀ ਰਹਿੰਦੀ ਆ ਵੀ ਬਾਬਾ ਨਾਨਕ ਉਹਨਾਂ ਦੇ ਅੰਗ ਸੰਗ ਸਹਾਈ ਹੋਵੇ। ਬਾਬਾ ਨਾਨਕ ਨਹੀਂ, ਗੁਰੂ ਗੋਬਿੰਦ ਸਿੰਘ ਆਖਿਆ ਕਰ, ਉਹਨਾਂ ਕੋਲ ਤਾਂ ਤਲਵਾਰ ਵੀ ਹੁੰਦੀ ਹੈ। ਮੈਂ ਜਦੋਂ ਆਖਿਆ ਉਹ ਹੱਸ ਪਈ, ਬੋਲੀ ਇਸ ਘਰ ਦੇ ਸਾਰੇ ਜੀਆਂ 'ਚ ਖਬਰ ਨਹੀਂ ਇੰਨੀ ਅਕਲ ਕਿੱਥੋਂ ਆ ਗਈ। ਮੈਨੂੰ ਤਾਂ ਇਹ ਸੁੱਝਿਆ ਹੀ ਨਹੀਂ ਸੀ ਬਈ ਤੇਰੇ ਬਾਪੂ ਜੀ ਦੀ ਰੱਖਿਆ ਕਰਨ ਲਈ ਗੁਰੂ ਨਾਨਕ ਦੀ ਥਾਂ ਗੁਰੂ ਗੋਬਿੰਦ ਸਿੰਘ ਨੂੰ ਆਖਾਂ। ਤੇ ਕੁਝ ਹੀ ਦਿਨਾਂ ਮਗਰੋਂ ਐਰ ਬੈਰ ਮਿਲਦਿਆਂ ਡੋਡੂ ਛਿੰਬਾ ਨੱਠਿਆ ਆਇਆ, ਅੰਮਾ ਲੜਾਈ ਹੋ ਪਈ ਸੱਥ 'ਚ। ਘਰ ਦੇ ਸਾਰੇ ਜੀ ਬਾਹਰ ਨੂੰ ਨੱਠੇ। ਗੱਲ ਇਹ ਹੋਈ ਕਿ ਨਿੱਕਾ ਜਿਹਾ ਡੰਡੋਰਕਾ ਹੱਥ ਵਿੱਚ ਫੜੀ ਬਾਪੂ ਜੀ ਨਿਆਈਂ ਵਾਲੇ ਖੇਤ ਕੰਨੀ ਗੇੜਾ ਮਾਰ ਕੇ ਘਰ ਨੂੰ ਆ ਰਹੇ ਸਨ। ਇੰਦੋ ਦੇ ਮੁੰਡਿਆਂ ਚੋਂ ਇੱਕ ਨੇ ਮਗਰੋਂ ਸਿਰ ਵਿੱਚ ਗੰਡਾਸਾ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਨਿਸ਼ਾਨਾ ਖੁੰਝ ਜਾਣ ਕਰਕੇ ਉਹ ਮੌਰਾਂ 'ਚ ਆ ਵੱਜਿਆ। ਸਵਾਟਰ ਕੁੜਤਾ ਕੱਟ ਕੇ ਗੰਡਾਸੇ ਨੇ ਜ਼ਖਮ ਕਰ ਦਿੱਤਾ ਸੀ, ਪਰ ਲੱਗਦੇ ਹੱਥ ਬਾਪੂ ਜੀ ਨੇ ਭੌਂ ਕੇ ਗੰਡਾਸਾ ਖੋਹ ਲਿਆ। ਇੰਨੇ ਨੂੰ ਇੰਦੋ ਦੇ ਦੂਜੇ ਮੁੰਡੇ ਡਾਂਗਾਂ ਕਿਰਪਾਨਾਂ ਨਾਲ ਟੁੱਟ ਪਏ। ਬਾਪੂ ਜੀ ਨੇ ਉਸੇ ਗੰਡਾਸੇ ਦੇ ਪੁੱਠੇ ਪਾਸੇ ਨਾਲ ਦੋਵਾਂ ਤਿੰਨਾਂ ਨੂੰ ਝੰਬਿਆ। ਕੋਈ ਸੱਟਾਂ ਉਹ ਹੋਰ ਮਾਰ ਗਏ। ਇੰਨੇ ਨੂੰ ਹੋਰ ਲੋਕ ਵੀ ਭੱਜੇ। ਬਾਪੂ ਜੀ ਚੱਕਰ ਖਾ ਕੇ ਡਿੱਗ ਪਏ। ਇੰਦੋ ਦੇ ਭੱਜੇ ਜਾਂਦੇ ਮੁੰਡੇ ਮੁੜੇ ਬਈ ਮਾਰ ਚੱਲੀਏ, ਪਰ ਇੰਨੇ ਨੂੰ ਰੋਂਦੀ ਪਿੱਟਦੀ ਮਾਂ ਬਾਪੂ ਜੀ ਉੱਪਰ ਜਾ ਡਿੱਗੀ। ਲੋਕਾਂ ਨੇ ਇੰਦੋ ਦੇ ਮੁੰਡਿਆਂ ਨੂੰ ਰੋਕ ਲਿਆ। ਬਾਪੂ ਜੀ ਸੱਟਾਂ ਲੱਗੀਆਂ ਲਗਾਈਆਂ ਖੂਨ ਵਗਦੇ ਵਗਦੇ ਫਿਰ ਉੱਠੇ, ਕਚੀਚੀ ਵੱਟ ਕੇ ਗਾਲਾਂ ਕੱਢ ਕੇ ਇੰਦੋ ਦੇ ਮੁੰਡਿਆਂ ਨੂੰ ਲਲਕਾਰਿਆ, ਪਰ ਲੋਕਾਂ ਫੜ ਲਏ। ਫਿਰ ਗੱਡਾ ਜੋੜ ਕੇ ਬਾਪੂ ਜੀ ਨੂੰ ਅੱਧਾ ਪਿੰਡ ਇਕੱਠਾ ਹੋ ਕੇ ਮਲੌਦ ਹਸਪਤਾਲ ਵਿੱਚ ਲੈ ਕੇ ਗਏ। ਸਵੇਰ ਤੀਕ ਪੁਲਿਸ ਲੈ ਕੇ ਫੁੱਫੜ ਜੀ ਆ ਪਹੁੰਚੇ, ਪਰ ਬਾਪੂ ਜੀ ਆਖਦੇ ਸਨ ਕੇਸ ਪੁਲਿਸ ਨੂੰ ਨਹੀਂ ਦੇਣਾ, ਮੈਂ ਆਪੇ ਹੀ ਸਮਝ ਲੂੰ ਸਾਲਿਆਂ ਦੀ ਇਹ ਹਿੰਮਤ। ਬਾਬਾ ਜੀ ਆਖਦੇ ਸਨ ਮੇਰਾ ਚਾਹੇ ਕੁਛ ਲੱਗ ਜੇ, ਸਾਰਿਆਂ ਨੂੰ ਉਮਰ ਕੈਦ ਨਾ ਕਰਵਾਈ, ਮੇਰਾ ਨਾਂ ਹਜੂਰਾ ਸਿੰਘ ਨਹੀਂ। ਪਰ ਬਾਪੂ ਜੀ ਬਾਬਾ ਜੀ ਨਾਲ ਲੜ ਪਏ, ਆਖਣ ਕੇਸ ਪੁਲਿਸ ਨੂੰ ਨਹੀਂ ਦੇਣਾ। ਇੰਦੋ ਦੇ ਪੁੱਤਰਾਂ ਨੂੰ ਵੀ ਸੱਟਾਂ ਲੱਗੀਆਂ ਸਨ, ਪਰ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਪੁਲਿਸ ਵਿੱਚ ਰਿਪੋਰਟ ਨਹੀਂ ਲਿਖਾਈ ਗਈ। ਦਸਾਂ ਕੁ ਦਿਨਾਂ ਮਗਰੋਂ ਬਾਪੂ ਜੀ ਘਰ ਆ ਗਏ। ਘਰ ਵੜਨ ਤੋਂ ਪਹਿਲਾਂ ਉਹਨਾਂ ਇੰਦੋ ਨੂੰ ਆਖਿਆ, ਇੰਦੋ ਤੇਰੇ ਮੁੰਡਿਆਂ ਨੇ ਤਾਂ ਲੁੱਕ ਕੇ ਵਾਰ ਕੀਤਾ ਸੀ, ਮੈਂ ਸਾਹਮਣੇ ਆਖਦਾ ਬਈ ਖਾ ਪੀ ਲਓ ਜੋ ਖਾਣਾ ਪੀਣਾ, ਨਾਲੇ ਤਿਆਰ ਹੋ ਜਾਓ। ਫੇਰ ਕੀ ਸੀ, ਇੰਦੋ ਤਾਈ ਨੇ ਸਾਰੇ ਸਾਕ ਨਾਤੇ ਇਕੱਠੇ ਕਰ ਲਏ, ਮੁੰਡਿਆਂ ਨੂੰ ਨਾਲ ਲੈ ਕੇ ਬਾਪੂ ਜੀ ਦੇ ਪੈਰੀਂ ਚੁੰਨੀ ਜਾ ਧਰੀ। ਤੂੰ ਬੇਸ਼ੱਕ ਜੁੱਤੀਆਂ ਮਾਰ ਲੈ, ਤੇਰੇ ਕੋਲ ਲਿਆਤੇ, ਪਰ ਦਿਲ 'ਚ ਨਾ ਗੱਲ ਰੱਖੀਂ। ਪਹਿਲੇ ਬਾਪੂ ਜੀ ਨੂੰ ਗੁੱਸਾ ਚੜ੍ਹਿਆ ਕਿ ਕੀ ਖੇਖਣ ਕਰਦੀ ਹੈ। ਫਿਰ ਮੁੰਡਿਆਂ ਨੂੰ ਆਖਣ ਲੱਗੇ, ਸਾਲਿਓ ਜਦ ਆਪਣੀ ਮਾਂ ਨੂੰ ਹੀ ਨਾਲ ਲੈ ਆਇਓ ਫਿਰ ਮੈਂ ਕੀ ਆਖਣਾ। ਤੇ ਆਥਣੇ ਉਹਨਾਂ ਦੇ ਘਰ ਇੰਦੋ ਤੋਂ ਲੈ ਕੇ ਦੁੱਧ ਵੀ ਪੀ ਆਏ। ਦਾਦੀ ਮਾਂ ਬਥੇਰਾ ਲੜੀ ਬਈ ਉਸਨੇ ਦੁੱਧ ਵਿੱਚ ਹੀ ਕੁਛ ਦੇ ਕੇ ਮਾਰ ਦੇਣਾ। ਕੁਝ ਦਿਨਾਂ ਮਗਰੋਂ ਗਰਮੀ ਦੀਆਂ ਛੁੱਟੀਆਂ ਮੁੱਕ ਗਈਆਂ ਤੇ ਭੂਆ ਜੀ ਜਾ ਕੇ ਮੈਨੂੰ ਪਿੰਡੋਂ ਲੈ ਆਏ। ਪਰ ਦੋ ਕੁ ਦਿਨਾਂ ਮਗਰੋਂ ਸੁਨੇਹਾ ਆ ਗਿਆ ਬਾਬਾ ਜੀ ਬਿਮਾਰ ਨੇ। ਫੁੱਫੜ ਜੀ ਤੇ ਬੇਜੀ ਖਬਰ ਨੂੰ ਗਏ, ਨਾਲ ਡਾਕਟਰ ਵੀ ਲੈ ਕੇ ਗਏ। ਮੈਂ ਜ਼ਿੱਦ ਕੀਤੀ ਮੈਂ ਵੀ ਜਾਣਾ। ਬਾਬਾ ਜੀ ਏਡੇ ਬਿਮਾਰ ਤਾਂ ਨਹੀਂ ਸਨ, ਫਿਰ ਵੀ ਮੁੜਦਿਆਂ ਨੂੰ ਉਹਨਾਂ ਨੇ ਬੇਜੀ ਤੇ ਫੁੱਫੜ ਜੀ ਨੂੰ ਆਖਿਆ, ਅਲਮਾਰੀ ਵਿੱਚ ਕਾਲੇ ਟਰੰਕ ਵਿੱਚ ਕੋਈ ਜ਼ਰੂਰੀ ਕਾਗਜ਼ ਨੇ, ਉਹ ਤੁਸੀਂ ਨਾਲ ਲੈ ਜਾਓ। ਲੈ ਹੈ ਬਾਪੂ ਜੀ, ਇਉਂ ਨਹੀਂ ਤੁਹਾਨੂੰ ਕੁਛ ਹੁੰਦਾ, ਪਰਸੋਂ ਨੂੰ ਅਸੀਂ ਫੇਰ ਆਏ ਤੁਹਾਡੀ ਖਬਰ ਨੂੰ, ਬੇਜੀ ਨੇ ਆਖਿਆ। ਪਰ ਪਰਸੋਂ ਤੱਕ ਬੰਦਾ ਆ ਗਿਆ ਕਿ ਬਾਬਾ ਜੀ ਪੂਰੇ ਹੋ ਗਏ ਨੇ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।